ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਬੀਬੀ ਨਾਲ ਵੀ ਸਾਂਝੀ ਕਰੋ ਜੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਪੁੱਤ, ਸਭ ਠੀਕ ਠਾਕ ਹੈ, ਵਧੀਆ ਹੈ। ਮੇਰਾ ਮਹਾਂ ਸੇ ਰੋਟੀ ਨੂੰ ਆਇਆ, ਰੋਟੀ ਕੱਦੀ ਪਕਾ ਕੇ ਰੱਖੀ ਪਈ ਹੈ। ਹੋਰ ਪੁੱਤ, ਸਭ ਠੀਕ ਠਾਕ ਹੈ, ਵਧੀਆ। ਮਹਾਂ ਦਾ ਚੜ੍ਹਦੀ ਕਲਾ ਮਾ ਰੱਖੇ।
ਤੇ ਸਾਡੀ ਵੀਡੀਓ ਨੂੰ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵੀ ਆਪਣੇ ਸੋਹਣੇ ਸੋਹਣੇ ਤੁਸੀਂ ਸਾਨੂੰ ਦਿੰਦੇ ਆ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਮਾਤਾ ਨੇ ਵਿਚਾਰੀ ਨੇ ਫੋਨ ਕਰਵਾਇਆ ਕਿਸੇ ਤੋਂ ਤੇ ਕਹਿੰਦੀ ਵੀ ਤੂੰ ਰੋਟੀ ਨਹੀਂ ਲੈਣ ਆਇਆ। ਤੇ ਫਿਰ ਮੈਂ ਮਾਤਾ ਨੂੰ ਕਿਹਾ ਵੀ ਮੈਨੂੰ ਆਏ ਤਾਂ ਵੀ ਮੈਨੂੰ ਫੋਨ ਵੀ ਬੜੇ ਬਾਈ ਨੇ ਆਪੇ ਕਰ ਦੇਣਾ, ਵੀ ਕੱਲ ਮੈਂ ਜਦ ਆਇਆ ਵੀ ਨੂੰ ਮੈਂ ਭਜੋ ਭਜੋ ਕਰਤੀ, ਛੇਤੀ ਬਣਾ ਰੋਟੀ, ਛੇਤੀ ਬਣਾ ਦੇ, ਤੇ ਤਾਂ ਕਰਕੇ ਮੈਂ ਆਇਆ ਨਹੀਂ ਆਇਆ। ਕਹਿੰਦੀ ਨਹੀਂ, ਰੋਟੀ ਕੱਦੀ ਬਣਾਈ ਪਈ ਹੈ ਮੇਰੀ। ਤੇ ਬੜਾ ਬਾਈ ਡਿਊਟੀ ਪਰ ਗਿਆ ਹੋਇਆ ਤੇ ਪਹੁੰਚਿਆ ਹੁਣ ਮਾਤਾ ਕੋਲ ਤੇ ਮਾਤਾ ਨੇ ਰੋਟੀ ਹੁਣ ਮੇਰੀ ਪੈਕ ਕਰਤੀ ਹੈ ਜੀ। ਚੱਲੇ ਆ ਹੁਣ ਆਪਾਂ ਡਿਊਟੀ ਪਰ। ਤੇ ਹਾਂ ਬੀਬੀ, ਹੋਰ ਸੁਣਾ।
ਹੋਰ ਪੁੱਤ, ਸਭ ਵਧੀਆ ਹੈ, ਠੀਕ ਠਾਕ ਬਸ ਵਧੀਆ ਬੈਠੀ ਹੈ।
ਜੇ ਤੂੰ ਇੱਧਰ ਤੇ ਰੋਟੀ ਖਾ ਲਈ ਕਾ ਸਾਨੂੰ ਉਡੀਕਦੀ ਆ?
ਮੈਂ ਰੋਟੀ ਖਾ ਲਈ, ਮੈਂ ਤਾਂ ਅੱਜ ਗਿਆਰਾਂ ਵਜੇ ਪਕਾਤੀ ਤੀ।
ਹਾਂ।
ਬਈ ਕੱਲ ਫਿਰ ਕਾਹਲੀ ਹੋ ਗਈ ਤੀ।
ਕੱਲ ਮੈਂ ਕਾਹਲੀ ਵਿੱਚ ਤਾਂ, ਕਿਉਂਕਿ ਉੱਥੇ ਵੀ ਡਿਊਟੀ ਪਰ ਵੀ ਹੋਣਾ ਬੀਬੀ ਤੈਨੂੰ ਪਤਾ ਬਹੁਤ ਜ਼ਰੂਰੀ ਆ। ਆ ਹੁਣ ਵੀ ਉੱਥੇ ਵਿਚਾਰੇ ਜਿਹੜੇ ਇੱਥੇ ਨਾਲ ਰੈਸਟ ਹਾਊਸ ਦੇ ਬੰਦੇ, ਮੈਂ ਉਹਨੂੰ ਕਹਿ ਕੇ ਆਇਆ, ਮੈਂ ਹੁਣੇ ਆਇਆ ਹੀ ਰੋਟੀ ਲੈਣ ਚੱਲਿਆ। ਉਹ ਵਿਚਾਰੇ ਚੰਗੇ ਆ, ਕਹਿੰਦੇ ਕੋਈ ਗੱਲ ਨਹੀਂ, ਰੋਟੀ ਲਿਆ ਜਾ ਕੇ ਤੂੰ, ਵੀ ਅਸੀਂ ਬੈਠੇ ਆ।
ਹਾਂ, ਕੋਈ ਨਹੀਂ।
ਹੂੰ।
ਰਲ ਮਿਲ ਕੇ ਹੀ ਪੁੱਤ ਟਾਈਮ ਲੰਘਦਾ ਏ।
ਇਹ ਤਾਂ ਹੈਗਾ ਫਿਰ।
ਆਪਾਂ ਜੇ ਕਿਸੇ ਦਾ ਅੱਜ ਕਰੂੰਗੇ, ਅਗਲਾ ਸਾਡਾ ਵੀ ਫੇਰ ਕੱਲ ਨੂੰ ਅ, ਸਾਡਾ ਕਰ ਦੇਣਾ ਅਗਲਿਆਂ ਨੇ।
ਹਾਂ, ਹੱਥ ਨੂੰ ਹੱਥ ਹੋ ਜਾਂਦਾ ਹੈ ਕਿ ਨਹੀਂ?
ਹਾਂ। ਉਹ
ਜਿੱਦਾਂ ਦੀ ਕਰਨੀ ਵੈਸੀ ਭਰਨੀ। ਜੇ ਆਪਾਂ ਕਿਸੇ ਦੀ ਮਦਦ ਕਰੂੰਗੇ ਤਾਂ ਆਪਣੀ ਅਗਲਾ ਕਰੂਗਾ ਕਿ ਨਹੀਂ?
ਹਾਂ। ਹਾਂ।
ਜੇ ਆਪਾਂ ਕਿਸੇ ਦਾ ਕਹਿਣਾ ਮੰਨਦੇ, ਅਗਲਾ ਕਹਿੰਦਾ ਵੀ ਸਾਡਾ ਕਹਿਣਾ ਨਹੀਂ ਅਗਲਾ ਮੋੜਦਾ ਬਾਈ, ਅਸੀਂ ਇਹਦਾ ਕਿਉਂ ਮੋੜੀਏ?
ਹਾਂ, ਨਾ ਨਾ, ਕੋਈ ਨਾ ਪੁੱਤ, ਰਲ ਕੇ ਟਾਈਮ ਕੱਟੋ।
ਹੂੰ।
ਵਧੀਆ ਹੈ।
ਬਿਲਕੁਲ। ਪਰ ਬੀਬੀ ਅੱਜ ਕੱਲ੍ਹ ਦਾ ਸਮਾਂ ਪਤਾ ਕਿਹੋ ਜਿਹਾ ਹੋ ਗਿਆ ਵੀ ਕਿਸੇ ਤੱਕ ਮਤਲਬ ਨਾ ਰੱਖੋ।
ਮਤਲਬ ਪੁੱਤ ਹੁਣ ਕਿਆ ਕਰੇ, ਆ ਟਾਈਮ ਨਹੀਂ ਨਾ ਲੰਘਦਾ।
ਲੰਘਦਾ ਨਹੀਂ, ਮੈਂ ਮੰਨ ਗਿਆ ਤੇਰੀ ਗੱਲ, ਪਰ ਜੇ ਆਪਾਂ ਅੱਜ ਕੱਲ੍ਹ ਕਿਸੇ ਨਾਲ ਮਤਲਬ ਰੱਖਦੇ ਤਾਂ ਅਗਲਾ ਇੱਕ ਮਤਲਬ ਦੇ ਫਿਰ ਦੋ ਮਤਲਬ ਲੈ ਲੈਂਦਾ।
ਹੁਣ ਸਰਦਾ ਵੀ ਹੈ ਨਹੀਂ, ਕਰੇ ਵੀ ਕਿਆ।
ਹੂੰ।
ਮਜਬੂਰੀ ਹੋ ਜਾਂਦੀ ਹੈ ਬੰਦੇ ਨੂੰ।
ਇਹ ਵੀ ਹੈ, ਪਰ ਮਜਬੂਰੀ ਤਾਂ ਹੋ ਜਾਂਦੀ ਹੈ ਜ਼ਰੂਰ।
ਮਜਬੂਰੀ ਕਰਕੇ ਹੀ ਅਗਲਾ ਬੰਦੇ ਤੇ ਫਿਰ ਨੀਵਾਂ ਹੋ ਜਾਂਦਾ, ਝੁਕ ਜਾਂਦਾ।
ਹੂੰ।
ਜੇ ਹੁਣ ਆਪਾਂ ਨੂੰ ਕੋਈ ਲੋੜ ਪੈ ਜਾ ਕਾਸੀ ਦੀ, ਕੋਈ ਰਾਤ ਬਰਾਤ ਨਾ ਕੋਈ ਬਿਪਤਾ ਕਰੇ, ਨਾ ਕੋਈ ਵਾਹਿਗੁਰੂ ਕੋਈ ਉਹੋ ਜਿਹੀ ਗੱਲ ਕਰੇ ਸਾਨੂੰ, ਫਿਰ ਉਹ ਵਾਹਿਗੁਰੂ ਸਾਨੂੰ ਨੀਵੇਂ ਵੀ ਕਰ ਦਿੰਦਾ।
ਵੀ ਕਿਸੇ ਨਾ ਕਿਸੇ ਤੱਕ ਸਾਨੂੰ ਲੋੜ ਪੈ ਜਾਂਦੀ ਆ, ਹਨਾ?
ਹਾਂ, ਪੈ ਪਏ ਹੈ। ਹਾਂ
ਸਹੀ ਗੱਲ ਆ ਵੀ ਜਾਣੀ ਕਿ ਕਹਿਣ ਦਾ ਮਤਲਬ ਜੇ ਸਾਨੂੰ ਮਤਲਬ ਕਿਸੇ ਨੂੰ ਸਾਡੀ ਲੋੜ ਆ ਤਾਂ ਉਹਨੂੰ ਜਵਾਬ ਨਾ ਆਪਾਂ ਦਈਏ, ਹਨਾ?
ਹਾਂ
ਉਹਦਾ ਕੰਮ ਆਪਾਂ ਕਰ ਦਈਏ, ਪਰ ਕੰਮ ਵੀ ਸਹੀ ਹੋਵੇ, ਗਲਤ ਨਾ ਹੋਵੇ।
ਹਾਂ, ਨਾ ਗਲਤ ਜੇ ਹੋਵੇ ਤਾਂ ਵੇਰ ਨਾ ਕਰੋ।
ਹੂੰ
ਜੇ ਕੋਈ ਚੰਗਾ ਕੰਮ ਹੈ ਤਾਂ ਉਹਦੇ ਲਾਗ ਲੱਗੋ ਅਤੇ ਮਾੜਾ ਕੰਮ ਹੈ ਤਾਂ ਉਹਦੇ ਲਾਗ ਨਾ ਲੱਗੋ।
ਹੂੰ
ਹਾਂ, ਮਾੜੇ ਕੰਮ ਦਾ ਫਿਰ ਰਿਜ਼ਲਟ ਮਾੜਾ ਮਿਲ ਜਾਂਦਾ। ਸਾਬ ਦਾ ਰੱਖੋ ਨਾ, ਨਾ ਦੂਰ ਨਾ ਨੇੜੇ, ਥੋੜ੍ਹਾ ਜਿਹਾ ਆਪਣਾ ਫਰਕ ਪਾ ਕੇ ਰੱਖੋ ਭਾਈ।
ਹੂੰ
ਵਧੀਆ ਹੈ। ਹੁਣ ਮੈਂ ਬੈਠੀ ਹਾਂ, ਮੇਰੀ ਸਭ ਗੱਲ ਬੋਲ ਬਾਣੀ ਹੈ, ਕੋਈ ਗੱਲ ਨਹੀਂ, ਆਲਾ ਦੁਆਲਾ ਸਭ ਹੈ। ਕੋਈ ਰਾਤ ਬਰਾਤ ਲੋੜ ਪੈ ਜਾਂਦੀ ਹੈ ਵੀ ਆਪਾਂ ਹੁਣ ਤਾਂ ਕਿਸੇ ਨੂੰ ਆਪਾਂ ਤੰਗ ਨਹੀਂ ਕਰਦੇ ਵੀ, ਪਰ ਨਹੀਂ ਆਪਾਂ ਬੰਦਿਆਂ ਦਾ ਨਹੀਂ ਚਾਹ ਹੁੰਦੇ ਹੈਗੇ।
ਹੂੰ। ਜੀਆਂ ਜੇ ਅਪ- ਅਹ ਪਿੰਡ ਬਸਦਾ ਚੰਗਾ ਹੈ। ਜੇ ਪਿੰਡ ਬਸਦਾ ਹੈ, ਆਪਾਂ ਬਣਾ ਕੇ ਰੱਖੂਗੇ ਪਿੰਡ ਦੇ ਵਿੱਚ ਤਾਂ ਅਗਲਾ ਹੱਸ ਕੇ ਵੀ ਆਉਂਦਾ ਹੈ ਕਿ ਨਹੀਂ?
ਹਾਂ ਹਾਂ।
ਜੇ ਹੁਣ ਆਪਾਂ ਵਿਗਾੜੇ ਲੈਣੀ, ਅਗਲਾ ਕਿਹੜਾ ਆਉਂਦਾ? ਅਗਲਾ ਕਹਿੰਦਾ ਵੀ ਅਸੀਂ ਕਿਆ ਲੈਣਾ।
ਨਾ ਨਾ, ਸਭ ਕੁ ਬਣਾ ਕੇ ਰੱਖੋ। ਕੰਮ ਹਰੇਕ ਤੋਂ ਪਰੇ ਹੈ, ਪਰ ਕੰਮ ਮਾੜਾ ਨਾ ਹੋਵੇ, ਚੰਗੇ ਗੱਲ ਲੱਗੋ।
ਹੂੰ, ਸਹੀ ਗੱਲ ਆ। ਤੇ ਹੋਰ ਦੱਸ ਵੀ ਬੀਬੀ, ਨਵੀਂ ਤਾਜੀ ਕੋਈ? ਸੁੱਖੋ ਭੈਣ ਦਾ ਫੋਨ ਫਾਨ ਆ ਜਾਂਦਾ ਤੈਨੂੰ?
ਕੋਈ ਨਹੀਂ ਆਇਆ ਸੁੱਖੂ,
ਹਾਂ, ਕਾਤੇ?
ਪਤਾ ਨਹੀਂ ਕਾਹਤੋਂ ਨਹੀਂ ਆਇਆ।
ਪਰ ਹਾਂ, ਤੇਰੇ ਕੋਲ ਕਿਹੜੇ ਫੋਨ ਆ?
ਹਾਂ, ਮੇਰੇ ਕੋਲ ਕਿਹੜਾ ਫੋਨ। ਹਾਂ,
ਫਿਰ ਤੂੰ ਕਾਹਤੇ ਨਹੀਂ ਕਹਿੰਦੀ ਭਾਈ ਮੇਰੇ ਕੋਲ ਤਾਂ ਫੋਨ ਨਹੀਂ? ਨਹੀਂ, ਹਾਂ, ਮੈਨੂੰ ਤਾਂ ਆਈ ਨਹੀਂ।
ਨਹੀਂ, ਫਿਰ ਜੇ ਹੁੰਦਾ ਵੀ ਐ ਅਛਰਾ ਹੁੰਦਾ, ਫਿਰ ਵੀ ਨਹੀਂ ਆਉਂਦਾ ਮੈਨੂੰ ਘੱਟੇ ਕਰ।
ਕਰ ਲਿਆ ਕਰ, ਆਪ ਕਰ ਲਿਆ ਕਰ। ਤੂੰ ਕਰ ਨਹੀਂ ਹੁੰਦਾ।
ਹਾਂ, ਅਛਰਾ ਕਰਾ ਦਿੰਦਾ ਹੈ।
ਹਾਂ, ਲੱਗੇ ਹੋਏ ਆ ਜੀਰੀ ਲਾਉਣ, ਮਾਰੋ ਮਾਰ।
ਭੋਲੀ ਬਥੇਰਾ ਕਰਦੀ ਹੈ।
ਹਾਂ, ਆ ਜਾਂਦਾ ਭੋਲੀ ਭੈਣ ਦਾ ਫੋਨ?
ਹੂੰ।
ਚਲੋ ਠੀਕ ਠਾਕ ਆ।
ਠੀਕ ਠਾਕ ਹੈ।
ਹੂੰ,
ਇਹ ਧੀਆਂ ਸਭ ਦਾ ਜੰਮਣ ਮਹਾਰਾਜ, ਅਹੀਆਂ ਜਿਹੀਆਂ ਧੀਆਂ ਦੇ ਗੱਫੇ ਮਹਾਰਾਜ ਸਭ ਨੂੰ ਦਈ,
ਸਹੀ ਗੱਲ ਆ ਬਾਈ।
ਤੰਦਰੁਸਤੀ ਰਹੇ ਸਭ ਦੀਆਂ ਧੀਆਂ, ਕਿਸੇ ਪਿੱਛੇ ਮੇਰੀਆਂ ਵੀ ਠੀਕ ਠਾਕ ਰਹਿਣ। ਵਧੀਆ।
ਵੀ ਤੇਰੀ ਅੱਖ ਐਂ ਕਾਹਤੇ ਰਹਿੰਦੀ ਇੱਕ ਐਂ ਐ ਐ ਇਹ ਐਂ ਇਹ ਤੇਰੀ ਕਿਹੜੀ ਅੱਖ ਆ ਸੱਜੀ?
ਕਿਹੜੀ ਕਿਹੜੀ? ਆਹਾ, ਇਹ ਪੁੱਤ ਮੇਰੀ ਅੱਖ ਦੁਖਦੀ ਹੈ।
ਹਾਂ, ਇਹ ਐ ਜਦ ਵੀ ਦੇਖੋ ਐ ਐ ਐ ਰਹਿੰਦੀ ਹੈ ਛੋਟੀ।
ਹਾਂ, ਆ ਪੱਖੇ ਦਾ ਮੈਨੂੰ ਮੇਰੇ ਤੇ ਮੀਚ ਹੁੰਦੀ ਹੈ, ਹਵਾ ਨਹੀਂ ਚੱਲਦੀ ਹੈਗੀ।
ਆਹ ਦੇਖ, ਇਹ ਕਾਹਤੇ
ਲੰਚ ਲੰਚ ਮਾ ਕੋਈ ਫਰਕ ਹੈ।
ਤਾਂ ਕਰਕੇ ਆ।
ਹੂੰ।
ਮੈਂ ਸਮਝਿਆ ਕਿਤੇ ਕਈ ਵਾਰ ਨਾ ਬੀਬੀ ਐ ਗੁੱਸੇ ਚ ਐ ਕਰਕੇ ਐ ਗੱਲ ਕਰਦੀਆਂ।
ਨਾ ਨਾ, ਉਹ ਹੀ ਅੱਖ ਦਾ ਹੀ ਲੈਂਸ ਦਾ ਫਰਕ।
ਲੈਂਚ ਦਾ ਫਰਕ ਆ ਜਿਹੜਾ ਤਾਂ ਲੈਂਚ ਪਵਾਇਆ ਤਾਂ ਉਹਦੇ ਫਰਕ ਆ।
ਹੂੰ, ਦੋਹਾਂ ਦਾ ਹੀ ਪਿਆ ਵਾ ਇਹ।
ਇੱਕ ਤਾਂ ਤੇਰੀ ਠੀਕ ਲੱਗਦੀ ਆ।
ਇੱਕ ਠੀਕ ਆ, ਹਾਂ, ਇੱਧਰ ਹੀ ਦੁਖਦੀ ਆ।
ਇਹ ਹਵਾ ਜਦ ਪੈਂਦੀ ਹੈ ਜਦ ਹੁੰਦਾ ਇੱਕਣ ਫਿਰ।
ਹੂੰ ਹੂੰ ਹਵਾ ਮਾ ਫਿਰ ਖੁੱਲਦੀ ਨਹੀਂ ਹੈਗੀ ਇਹ।
ਆ ਦੇਖ, ਹਾਂ ਆ ਦੇਖੋ, ਛੋਟੀ ਜਿਹੀ ਕਰੀ
ਹਾਂ, ਖੁੱਲਦੀ ਨਹੀਂ ਹੈ।
ਖੋਲ ਕੇ ਐਂ ਖੋਲਦੇ ਐ।
ਹਵਾ ਪੈਂਦੀ ਹੈ, ਲੰਚ ਖਰਾਬ ਹੋਊਗਾ।
ਹਾਂ, ਇਹਨੂੰ ਕੋਈ ਚਾਬੀ ਪਾਨਾ ਨਹੀਂ ਲੱਗਦਾ?
ਉਹ ਮੈਂ ਕਿਹਾ ਮੈਂ ਕਿਆ ਕਰਨਾ ਪੁੱਤ, ਹੁਣ ਛੋਟੀਆਂ ਬੜੀਆਂ ਅੱਖਾਂ ਤੇ।
ਨਹੀਂ, ਇਹਨੂੰ ਚਾਬੀ ਪਾਨਾ ਨਹੀਂ ਕੋਈ ਲੱਗਦਾ?
ਹਾਂ
ਖੋਲ ਦਿੰਦੇ।
ਹਮ, ਨਾ ਖੁੱਲਣੇ ਤਾਂ ਠੀਕ ਆ ਅੱਖ ਤਾਂ।
ਹਾਂ ਹਾਂ, ਖੋ ਐ ਐ ਚੱਕ ਕੇ ਖੋਲਿਆ ਕਰ ਐ ਉੱਪਰ ਨੂੰ ਡੇਲੇ ਵਾਂਗੂ
ਆਏ ਨਹੀਂ ਤਾਂ ਖੁੱਲਣੀ, ਲੈਂਚ ਨਾ ਹਵਾ।
ਹੈ।
ਉਹ ਲੈਂਚ ਤੇ ਡਰਦੇ ਆ, ਐਨਕਾਂ ਲਵਾਉਂਗੀ ਹੁਣ।
ਐਨਕਾਂ ਨਾਲ ਠੀਕ ਰਹੂਗਾ ਨਾ ਵੀ ਇਹ ਹਵਾ ਪੈਂਦੀ ਜਦੇ ਹੁੰਦਾ ਇੱਕਣ।
ਹਾਂ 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 ਹਵਾ ਪੈਂਦੀ ਹੈ
ਜੇ ਬਾਹਰ ਮੰਨ ਲੈ ਮਾੜਾ ਮੋਟਾ ਬਾਹਰ ਹਨੇਰੀ ਨੂਰੀ ਚੱਲਦੀ ਜਦ ਵੀ ਇੱਕ ਨਹੀਂ ਹੋ ਜਾਣਾ।
ਫੇਰ ਵੀ ਹਾਂ, ਹਨੇਰੀ ਦਾ ਖਤਰਾ।
ਇਹ ਆਪਣੇ ਆਪੇ ਹੋ ਜਾਂਦੀ ਆ।
ਹਾਂ,
ਇਹਨੂੰ ਪਤਾ ਹੁੰਦਾ ਨਹੀਂ, ਇਹਨੂੰ ਪਤਾ ਵੀ ਮੈਂ ਵੀ ਹਵਾ ਚੱਲਦੀ ਆ, ਮੈਂ ਹੁਣ ਮੀਚ ਹੋ ਜਾਣਾ।
ਪਾਣੀ ਪਾਣੀ ਜਾਈ ਜਾਂਦਾ। ਹਾਂ ਬਈ, ਆਏ ਹੁੰਦੀ ਨਹੀਂ ਇਹ ਹਵਾ ਵਿੱਚ।
ਲੈ
ਆ ਕਹਿੰਦਾ ਨਹੀਂ, ਜੇ ਮੈਨੂੰ ਲੱਗਦੀ ਹਵਾ ਫੇਰ ਗਏ ਅੱਖ ਨੂੰ ਉਹ ਹੋ ਜਾਂਦਾ।
ਵੀ ਕਹਿਣ ਦਾ ਮਤਲਬ ਜੇ ਤੂੰ ਐ ਮੀਚਦੀਆਂ ਨੂੰ ਐ ਤਾਂ ਹੀ ਮੀਚ ਹੁੰਦੀ ਆ।
ਨਹੀਂ
ਇਹ ਐ ਲੈ, ਐ ਕਿਵੇਂ ਮੀਚ ਹੋ ਜੂ ਬਈ?
ਆ ਨਹੀਂ ਵਿੱਚ ਹੁੰਦੀ ਦਾ।
ਇਹ ਜੇ ਤੂੰ ਮੀਚੀ ਹੋਈ ਨਹੀਂ।
ਇਹ ਇੱਧਰ ਹੀ ਦੇਖ।
ਹਾਲਾ ਖੁੱਲ ਗਈ, ਖੁੱਲ ਗਈ।
ਇਹ
ਇਹ ਆ ਫੇਰ ਬੰਦ ਕਰ ਲਈ।
ਹਾਂ, ਚੱਲ ਕੋਈ
ਛੋਟੀ ਅੱਖ ਤੇਰੀ ਇੱਕ।
ਨਹੀਂ,
ਨਹੀਂ
ਹੋ ਸਕਦਾ ਪੁੱਤ, ਹੋ ਸਕਦਾ,
ਨਹੀਂ ਨਹੀਂ, ਤੇਰੀ ਇੱਧਰਲੀ ਇੱਧਰਲੀ ਅੱਖ ਛੋਟੀ ਆ।
ਹੋ ਸਕਦਾ।
ਹੂੰ ਹਾਂ,
ਹਾਂ, ਦੇਖਣ ਨੂੰ ਫਰਕ ਨਹੀਂ ਹੈਗਾ।
ਇਹ ਹਾਂ ਨਹੀਂ ਤਾਂ ਅੱਜ ਦੇਖੀ ਧਿਆਨ ਨਾਲ, ਤੇਰੀ ਅੱਖ ਛੋਟੀ ਆ ਇੱਕ।
ਹਾਂ ਹਾਂ,
ਇਹ ਕਹਤੇ ਵੀ ਜੇ ਆਪਰੇਸ਼ਨ ਹੋਇਆ ਜ਼ਿਆਦਾ ਹੋਇਆ ਹੈ।
ਬਸ ਜਦ ਇੱਕ ਨਾ ਹੋ
ਹਾਂ, ਤਾਂ ਹੀ ਕਰਕੇ ਇੱਕਣ ਲੱਗਦਾ ਹੈ।
ਆਪਰੇਸ਼ਨ ਕਰਕੇ ਤੇ ਬਾਅਦ ਚ ਹੋ ਗਏ।
ਚਲੋ ਹੋਰ
ਚੱਲ ਹੋਰ ਠੀਕ ਠਾਕ, ਵਧੀਆ ਵਧੀਆ ਹੈ।
ਸਮਾਚਾਰ ਕੋਈ? ਰੋਟੀ ਫਿਰ ਦਾਲ, ਹੁਣ ਦਾਲ ਮਾਹਾਂ ਦੀ ਬਣਾਈ ਅੱਜ ਸ਼ਾਮ ਨੂੰ ਮਾਹਾਂ ਹੀ ਚੱਲਣਗੇ।
ਮੈਨੂੰ ਤਾਂ ਜੀ ਤੋਰੀਆਂ ਭੇਜਦੇ।
ਤੋਰੀਆਂ ਤੋਰੀਆਂ ਤੋਂ ਹਾਂ ਬਤਾਊਂ ਆ, ਭਿੰਡੀਆਂ।
ਹਾਂ, ਭਿੰਡੀਆਂ ਤੂੰ ਕਹਿੰਦਾ ਲੱਗੀ।
ਕਿਆ ਬਣਾਵਾਂ ਰੋਜ਼ ਇੱਕ?
ਕੋਈ ਗੱਲ ਹੁਣ ਚੱਲੀ ਜਾਊਗਾ, ਜਾਣੀ ਕਿ ਹੈਗੀ ਸ਼ਾਮ ਜੋਗੀ ਦਾਲ।
ਆਏਂ ਤਾਂ ਪਈ ਹੈ ਪਰ
ਬਸ ਫੇਰ ਠੀਕ ਆ, ਕੋਈ ਗੱਲ ਨਹੀਂ, ਮੈਂ ਐਂ ਕਰੂੰਗਾ, ਸ਼ਾਮ ਨੂੰ ਮੈਂ ਤੋੜ ਕੇ ਲਿਆਉਂਗਾ। ਨਹੀਂ ਬੜੇ ਬਾਈ ਆਊਗਾ ਹੀ।
ਜੇ ਅਛਰਾ ਗਿਆ ਉਹਦੇ ਕੋਲ ਦੇ ਦੀ, ਮੈਂ ਬਣਾ ਵੀ ਲਊਂਗੀ।
ਹਾਂ ਮੈਂ ਹਾਂ ਮੈਂ ਉਹਨੂੰ ਕਹੂੰਗਾ ਜਦੋਂ ਉਹ ਜਾਊ ਜਾਊਗਾ, ਕਹਿ ਦੂੰਗਾ ਮੈਂ ਉਹਨੂੰ ਵੀ ਆ ਜੀ, ਫਿਰ ਮੈਂ ਉਹਨੂੰ ਤੋੜ ਕੇ ਦੇ ਦੂੰਗਾ, ਹਨਾ?
ਹਾਂ ਹਾਂ ਹਾਂ।
ਫਿਰ ਕੱਲ੍ਹ ਨੂੰ ਬਣਾ ਲੂੰਗੇ।
ਕੱਲ੍ਹ ਨੂੰ ਬਣਾ ਲੂੰ, ਜੇ ਸੰਝਾਂ ਨੂੰ ਥੋੜ੍ਹੀ ਹੋਈ ਫੇਰ ਸੰਝਾਂ ਨੂੰ ਬਣਾ ਲੂੰ।
ਮੈਂ ਤਾਂ ਮੇਰੇ ਕੋਲ ਦਾਲ ਪਈ ਵੀ ਆ, ਮੈਂ ਇਕੱਲਾ ਤਾਂ ਹੈਗਾ, ਦਾਲ ਬਥੇਰੀ ਪਈ ਐ ਤਾਂ।
ਹਾਂ ਬਈ ਠੀਕ ਹੈ, ਫੇਰ ਸਰ ਜਾਣਾ।
ਹੂੰ।
ਦਾਲ ਤਾਂ ਵਧੀਆ ਤੀ।
ਦਾਲ ਤਾਂ ਊਂ ਤਾਂ ਸਵਾਦ ਸੀ, ਥੋੜ੍ਹਾ ਨੂਣ ਘੱਟ ਤਾ।
ਪਾ ਲਈ ਭਾਈ।
ਨੂਣ ਤਾਂ ਪਾ ਲਿਆ। ਤੇ ਚਲੋ ਬਾਕੀ ਹੁਣ ਠੀਕ ਹੈ ਜੀ, ਸਾਡੇ ਸਿਲਸਿਲੇ ਇੱਦਾਂ ਹੀ ਚੱਲਦੇ ਰਹਿਣੇ ਆ ਜੀ। ਤੇ ਹੁਣ ਸਾਨੂੰ ਦੇ ਦਿਓ ਆਗਿਆ। ਵੀਡੀਓ ਨੂੰ ਸਾਡੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਹੀ।
ਹੂੰ।
ਜਦ ਤੱਕ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਜਦ ਤੱਕ ਬਾਏ ਬਾਏ ਵੀ ਬਾਏ ਬਾਏ ਕਰਦੇ।
ਬਾਏ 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 ਸਾਰਿਆਂ ਨੂੰ। ਠੀਕ ਠਾਕ।